31 ਸਾਲ ਬਾਅਦ ਸਦਾ ਭਾਈ ਗੁਰਦੇਵ ਸਿੰਘ ਜੀ ਕੌਂਕੇ ਜਿਹੜੇ ਸਨ ਇਹ ਬਹੁਤ ਹੀ ਭਜਨੀਕ ਗੁਰਸਿੱਖ ਸਨ ਜਿਨ੍ਹਾਂ ਨੂੰ 1993 ਦੇ ਵਿੱਚ ਉਸ ਵੇਲੇ ਦੇ ਜਿਹੜੇ ਤਤਕਾਲੀਨ ਅਫਸਰ ਸੀ ਪੁਲਿਸ ਦੇ ਉਹਨਾਂ ਨੇ ਕੋਹ ਕੋ ਕੇ ਜਿਹੜਾ ਮਾਰਿਆ ਸੀ ਜਗਰਾਉਂ ਦੇ ਵਿੱਚ ਸ਼ਹੀਦ ਕੀਤਾ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਜਿਹੜੀ ਧਰਮ ਪਤਨੀ ਸੀ ਮੈਂ ਸਮਝਦਾ ਕਿ ਉਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ ਜਿਨ੍ਹਾਂ ਨੇ ਭਾਈ ਸਾਹਿਬ ਭਾਈ ਕੌਂਕੇ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦੀ ਯਾਦ ਦੇ ਵਿੱਚ ਉਹ ਸ੍ਰੀ ਅਖੰਡ ਪਾਤਸ਼ਾਹ ਵੀ ਘਰੋਂਦੇ ਹੁੰਦੇ ਸੀ ਇਹ ਭਾਈ ਕੌਂਕੇ ਸੰਤ ਗਿਆਨੀ ਬਾਬਾ ਸੁੰਦਰ ਸਿੰਘ ਜੀ ਜਿਹੜੇ ਬੜੇ ਮਹਾਨ ਪਜਨੀਤ ਸਾਧੂ ਹੋਏ ਨੇ ਉਹਨਾਂ ਦੇ ਭਰਾ ਭਾਈ ਇੰਦਰ ਸਿੰਘ ਦੇ ਵਿਦਿਆਰਥੀ ਸੀ ਪਤਨੀ ਕਲਾਂ ਪੜ੍ਹਦੇ ਸੀ ਹਰ ਸਾਲ ਹੀ ਭੋਗ ਪੈਂਦਾ ਸੀਗਾ ਤੇ ਮੈਨੂੰ ਜਿਹੜੀ ਜਾਤੀ ਜਾਣਕਾਰੀ ਹੈਗੀ ਮੇਰੇ ਕੋਲ ਕਿ ਭੋਗ ਦੇ ਉੱਤੇ ਕੋਈ ਸਿੱਖ ਜਿਹੜੇ ਸ਼ਾਮਿਲ ਹੁੰਦੇ ਸੀ ਜਿਹੜੇ ਅੱਜ ਬਾਹਾਂ ਲਾਰ ਲਾਰ ਕੇ ਭਾਈ ਕੌਂਕਾ ਸਾਹਿਬ ਦੀ ਸ਼ਹੀਦੀ ਦੀ ਗੱਲ ਕਰ ਰਹੇ ਐ ਤੇ ਇਹ ਵੀ ਉਦੋਂ ਜਾਂਦੇ ਸੀਗੇ ਤੇ ਕਿੰਨੇ ਕ ਅਸੀਂ ਉਹਨਾਂ ਦੇ ਭੋਗ ਤੇ ਜਾਂਦੇ ਸੀ ਕਿੰਨੇ ਕ ਅਸੀਂ ਉਹਨਾਂ ਦੇ ਅਰਦਾਸ ਸਮਾਗਮਾਂ 'ਚ ਸ਼ਾਮਿਲ ਹੁੰਦੇ ਸੀ 25 ਸਾਲ ਰਿਪੋਰਟ ਜਿਹੜੀ ਹੈ ਭਾਈ ਕੌਂਕੇ ਦੀ ਉਹ ਸਰਕਾਰ ਦੀਆਂ ਲਮਾਰੀਆਂ ਦੇ ਵਿੱਚ ਧੂੜ ਫੱਕਦੀ ਰਹੀ ਐ ਤੇ ਸਰਕਾਰ ਨੇ ਕਿਸੇ ਵੀ ਸਰਕਾਰ ਨੇ ਪ੍ਰੋਫਾਈਲ ਨੂੰ ਚੁੱਕ ਕੇ ਜਿਹੜਾ ਉਹਦੀ ਗਰਦ ਝਾੜਨ ਦਾ ਵੀ ਜਤਨ ਨਹੀਂ ਕੀਤਾ ਵੀ ਗਰਦ ਝਾੜ ਕੇ ਦੇਖ ਲਈਏ ਇਹਦੇ ਵਿੱਚ ਹੈ ਕਿ ਤੇ ਦੋਸ਼ੀਆਂ ਨੂੰ ਸਜ਼ਾਵਾ ਜਿਹੜੀਆਂ ਦੇਣੀ ਦਾ ਬਹੁਤ ਦੂਰ ਦੀ ਗੱਲ ਹੈ ਤੇ ਮੈਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਕਹਾਂਗਾ ਕਿ ਜੋ ਪਿਛਲੀਆਂ ਸਰਕਾਰਾਂ ਨੇ ਗਲਤੀ ਕੀਤੀ ਹੈ ਤੇ ਉਹਨੂੰ ਪਾਸੇ ਰੱਖਦੇ ਹੋਏ ਜਿਹੜੀ ਮੌਜੂਦਾ ਸਰਕਾਰ ਹੈ ਘੱਟੋ ਘੱਟ ਇਹ ਉਸ ਰਿਪੋਰਟ ਦੇ ਉੱਤੇ ਕਾਰਵਾਈ ਜ਼ਰੂਰ ਕਰੇ ਤੇ ਦੋਸ਼ੀਆਂ ਨੂੰ ਸਜ਼ਾਵਾ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ ਜੇ ਕਿਸੇ ਦੀ ਡੈਥ ਵੀ ਹੋ ਗਈ ਹੈ ਨਾ ਤੇ ਉਹਨਾਂ ਨੂੰ ਵੀ ਜਿਹੜੀ ਹੈ ਸੰਕੇਤਕ ਸਜ਼ਾ ਜਿਹੜੀ ਹੈ ਉਹ ਕੋਰਟ ਵੱਲੋਂ ਜਰੂਰ ਦਿਵਾਉਣੀ ਚਾਹੀਦੀ ਹੈ। ਫਮਾਈਲ ਆ ਜਾਣ ਜਾਣੀ ਚਾਹੀਦੀ ਹੈ। ਪਤਾ ਲੱਗਣਾ ਚਾਹੀਦਾ ਹੈ ਇਤਿਹਾਸ ਦੇ ਵਿੱਚ ਕਿ ਬੰਦੇ ਨੇ ਕੀਤਾ ਸੀ ਤੇ ਮੌਤ ਤੋਂ ਬਾਅਦ ਵੀ ਇਹਨੂੰ ਸਜ਼ਾ ਜਿਹੜੀ ਹੈ ਉਹ ਮਿਲੀ ਸੀ। ਐਸਾ ਹੋਣਾ ਚਾਹੀਦਾ ਹੈ। ਤੇ ਮੈਂ ਜਰੂਰ ਮੌਜੂਦਾ ਸਰਕਾਰ ਨੂੰ ਕਹਾਂਗਾ ਕਿ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਨੂੰ ਪਾਸੇ ਰੱਖ ਕੇ ਤੇ ਮੌਜੂਦਾ ਸਰਕਾਰ ਜਿਹੜੀ ਉਹ ਤਵਾੜੀ ਰਿਪੋਰਟ ਹੈ ਉਹਦੇ ਤੇ ਕਾਰਵਾਈ ਕਰੇ ਤੇ ਦੋਸ਼ੀਆਂ ਨੂੰ ਸਜ਼ਾ ਦੇਵੇ ਤਾਂ ਜੋ ਸਿੱਖਾਂ ਨੂੰ ਉਹਨਾਂ ਸਾਹ ਮਿਲ ਸਕੇ। ਬਿਲਕੁਕੁਲ ਮੈਂ ਵਹੀ ਮੈਂ ਵਹੀ ਕੋਈ ਉਹੀ ਗੱਲ 2097 ਜਿਹੜੇ ਨਜਾਇਜ਼ ਹ ਦੇ ਵਿੱਚ ਪੰਜਾਬ ਪੁਲਿਸ ਨੇ ਮਾਰੇ ਨੇ ਉਸ ਦੌਰ ਦੇ ਦੌਰਾਨ ਉਹਨਾਂ ਨੂੰ ਸੁਪਰੀਮ ਕੋਰਟ ਮੁਆਵਜ਼ਾ ਦੇ ਚੁੱਕੀ ਹੈ ਮਤਲਬ ਕਿ ਇਹ অথੈਨਟਿਕ ਹੋ ਚੁੱਕਿਆ ਹੈ ਕਿ ਇਹ 2097 ਜਿਹੜੇ ਸਿੱਖ ਨੌਜਵਾਨ ਸੀ ਇਹਨਾਂ ਨੂੰ ਉਸ ਵੇਲੇ ਦੀ ਪੰਜਾਬ ਪੁਲਿਸ ਨੇ ਕੋਹ ਕੋ ਕੇ ਨਜਾਇਜ਼ ਹਰਾਸਤਾਂ ਚ ਰੱਖ ਕੇ ਸ਼ਹੀਦ ਕੀਤਾ ਸੀ ਤੇ ਜੇ ਉਹਦਾ ਦੇਖੀਏ ਤੇ ਖਾਲੜੀ ਦੀ ਰਿਪੋਰਟ ਮੁਤਾਬਕ 25 ਹਜ਼ਾਰ ਲਾਸ਼ਾਂ ਜਿਹੜੀਆਂ ਇਹਨਾਂ ਨੇ ਖੁਰਦਬੁਰਦ ਕੀਤੀਆਂ ਨੇ ਤੇ ਜਦਕਿ ਇਹ ਗਿਣਤੀ ਜਿਹੜੀ ਹੈ ਇਹ ਲੱਖਾਂ ਦੀ ਵਿੱਚ ਹੈਗੀ ਹੈ ਕਿ ਸਾਡਾ ਲੱਖਾਂ ਨੌਜਵਾਨ ਕੋਈ ਲੱਖ ਦੇ ਕਰੀਬ ਤੇ ਲੱਖ ਤੋਂ ਵੱਧ ਨੌਜਵਾਨ ਜਿਹੜਾ ਹੈ ਉਸ ਦੌਰ ਦੇ ਵਿੱਚ ਇਹਨਾਂ ਨੇ ਸ਼ਹੀਦ ਕੀਤਾ ਹੈਗਾ ਲਾਪਤਾ ਕੀਤਾ ਹੈ ਮੈਂ ਇਹੀ ਗੱਲ ਕਹਿਣਾ ਨਾ ਕਿ ਕਿਸੇ ਵੀ ਸਰਕਾਰ ਨੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੈਂ ਚਾਹਦਾ ਤੇ ਇਹ ਸੀ ਕਿ ਕਮਿਸ਼ਨ ਬਣਾਉਣਾ ਚਾਹੀਦਾ ਸੀ ਨਜਾਇਜ਼ ਜਿਹੜੀਆਂ ਹਰਾਸਤਾਂ ਦੇ ਵਿੱਚ ਕਤਲਿਆਮ ਹੋਇਆ ਹੈ ਦੇਖੋ ਸਭ ਤੋਂ ਘਣਾਉਣਾ ਜਿਹੜਾ ਅੱਤਵਾਦ ਹੈ ਨਾ ਉਹ ਸਰਕਾਰੀ ਅੱਤਵਾਦ ਹੁੰਦਾ ਹੈ ਇਹ ਇੱਕ ਕਿਸਮ ਦਾ ਸਰਕਾਰੀ ਆਤਵਾਦੀ ਸਰਕਾਰੀ ਆਤਵਾਦ ਨੇ ਸਾਡੇ 1 ਲੱਖ ਨੌਜਵਾਨਾਂ ਦਾ ਲਹੂ ਪੀਤਾ ਹੈ ਔਰ ਸਭ ਤੋਂ ਵੱਧ ਕਿਸਮਤੀ ਹੈ ਕਿ ਕਿਸੇ ਸਰਕਾਰ ਨੇ ਉਹਨਾਂ ਆਤਵਾਦੀਆਂ ਨੂੰ ਸਰਕਾਰੀ ਆਤਵਾਦੀਆਂ ਨੂੰ ਸਜ਼ਾ ਦੇਣ ਦਾ ਯਤਨ ਨਹੀਂ ਕੀਤਾ ਦੇਖੋ ਤਾਂ ਜਦੋਂ ਉਹਨਾਂ ਦੀ ਤਸਵੀਰ ਜੈਬ ਕਰਦੇ ਵਿੱਚ ਲੱਗ ਗਈ ਤੇ ਉੱਥੇ ਲਿਖਿਆ ਗਿਆ ਸੀ ਸ਼ਹੀਦ ਪਾਈਕੋਂਕੇ ਸਾਹਿਬ ਤੇ ਉਹਨਾਂ ਨੂੰ ਸ਼ੀਤਕਾਮ ਨੇ ਤਸੱਵਰ ਕਰ ਹੀ ਲਿਆ ਤੇ ਮੈਂ ਇਸ ਬਵਾਦ ਚ ਨਹੀਂ ਪੈਣਾ ਮੈਨੂੰ ਕੋਈ ਪਤਾ ਨਹੀਂ ਪਰ ਉਹ ਇੱਕ ਬੰਦਗੀ ਵਾਲੀ ਰੂਹ ਸੀ ਪਜਨੀਗ ਰੂਹ ਸੀ ਸਾਧੂ ਸੀ ਇੱਕ ਜਿਨ੍ਹਾਂ ਨੂੰ ਕੋ ਕੋ ਕੇ ਉਸ ਵੇਲੇ ਦੇ ਜਲਾਦ ਅਫਸਰਾਂ ਨੇ